ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਮੱਝ ਆ ਜੀ, ਫੌਜੀ ਵੀਰ ਆਪਣਾ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ ਆਪਾਂ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਮਨਦੀਪ ਸਿੰਘ ਸਨ of Major Singh ji, ਪਿੰਡ ਬਖਤਗੜ੍ਹ, ਡਿਸਟ੍ਰਿਕਟ ਔਰ ਤਹਿਸੀਲ ਬਰਨਾਲਾ ਜੀ।
ਹਾਂਜੀ,
ਮੋਬਾਈਲ ਨੰਬਰ ਹੈ ਸੱਤ ਅੱਠ ਛੇ ਜ਼ੀਰੋ ਨੌਂ ਅੱਠ ਅੱਠ ਜ਼ੀਰੋ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਮੱਝ ਦੀ ਦੱਸੋ ਜੀ ਜਾਣਕਾਰੀ ਆਪਾਂ ਨੂੰ।
ਮੱਝ ਬਾਈ ਆਪਣੇ ਕੋਲ ਤੀਜੇ ਸੂਏ ਆ ਇਹ।
ਹਾਂਜੀ, ਠੀਕ ਹੈ ਜੀ।
ਘਰ ਦੀ ਝੋਟੀ ਆ, ਦੋ ਕੱਟੀਆਂ ਇਹਦੇ ਪਿਛਲੇ।
ਹਾਂਜੀ,
ਮੱਲਣ ਵਾਲੇ ਡਾਕਟਰ ਨੇ ਟੀਕਾ ਭਰਿਆ ਹੋਇਆ ਕੋਹੇ ਨੂਰ ਦਾ ਬਾਈ।
ਠੀਕ ਹੈ ਜੀ।
ਬਹੁਤ ਸੋਹਣੀ ਆ, ਪਿਛਲੇ ਸਾਲ ਪੰਦਰਾਂ ਲੀਟਰ ਪਲੱਸ ਦੁੱਧ ਦਿੱਤਾ।
ਠੀਕ ਹੈ ਜੀ।
ਲੇਵੇ ਲੂਵੇ ਦੀ ਬਹੁਤ ਠੰਡੀ ਆ ਬਾਈ। ਵਧੀਆ ਮੋਹਰਾ ਦੇ ਦੇਖੋ ਸਿੰਗ ਪਿੱਛੇ ਨੂੰ ਮੁੜਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਪੂਸ ਗਿੱਟਾ ਦਾ ਕੋਈ ਸੇਮ ਆ ਜਦੋਂ ਪੂਸ ਦੇ ਕੋਈ ਚਿੱਟਾ ਵਾਲ ਨਹੀਂ।
ਠੀਕ ਹੈ ਜੀ।
ਤੇ ਪਸ਼ੂ ਦੋ ਤਿੰਨ ਆਪਣੇ ਕੋਲ ਸੂਬੇ ਤਾਂ ਵੇਚਣੀ ਆ ਵੀਰੇ, ਨਹੀਂ ਤਾਂ ਵੇਚਣੀ ਨਹੀਂ ਸੀ।
ਠੀਕ ਹੈ ਜੀ। ਦੁੱਧ ਪਿਛਲੇ ਪੰਦਰਾਂ ਲੀਟਰ ਸੀ ਵੀਰੇ, ਹਾਲੇ ਪੰਜ ਦਿਨ ਬਾਕੀ ਹੈ ਜੀ।
ਪੰਦਰਾਂ ਲੀਟਰ ਸੀ ਬਾਈ ਪਿਛਲੇ ਸੂਏ ਆਪਣੇ ਕੋਲ। ਹਾਂ, ਪੰਜ ਛੇ ਦਿਨ ਲੈਂਦੀ ਆ।
ਠੀਕ ਹੈ ਜੀ।
ਹਾਂ
ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਆਪਾਂ ਨੂੰ ਇਹਦਾ।
ਹਾਂ ਬਾਈ ਜੀ, ਰੇਟ ਜਿਵੇਂ ਅੱਜ ਕੱਲ ਜਿੰਨਾ ਮਰਜ਼ੀ ਕਰਾਈ ਚੱਲੋ, ਆਪਾਂ ਇੱਕ ਪੱਚੀ ਦੀ ਹਾਂ ਨਾ ਬਸ ਬਾਈ।
ਹਾਂਜੀ, ਠੀਕ ਹੈ ਜੀ।
ਹਾਂ, ਮੱਝ ਬਹੁਤ ਵੱਡੀ ਆ, ਕੱਦ ਕਾਠ ਦੇਖੋ, ਲੇਵਾ ਲੂਵਾ ਦੇਖੋ ਬਾਈ, ਥਣ ਦੇਖੋ ਮੁੱਠੀ ਵਾਲੇ ਪੂਰੇ ਮੋਟੇ ਬਾਈ।
ਲੋ ਭਰਾ, ਠੀਕ ਹੈ ਜੀ, ਲੇਵਾ ਲਵਾ। ਠੀਕ ਹੈ ਜੀ।
ਹਲੇ ਢਿੱਲਾਂ ਢੁੱਲਾਂ ਪਈਆਂ ਗਈਆਂ, ਪੰਜ ਛੇ ਦਿਨਾਂ ਦੇ ਕਰਮ ਵਾਲੀ ਪੂਰੀ ਭਰ ਜੂਗੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਾੜਾ ਜਿਹਾ ਤੋਰ ਕੇ ਦਿਖਾਉਂਗੇ ਜੀ।
ਹਾਂਜੀ, ਇੱਕ ਘਰੇਲੂ ਪਰਿਵਾਰ ਚੋਂ ਬਾਈ, ਕੋਈ ਆਪਾਂ ਵਪਾਰ ਦਾ ਕੰਮ ਨਹੀਂ ਕਰਦੇ।
ਠੀਕ ਹੈ ਜੀ।
ਆਪਣੇ ਹੁਣ ਦੋ ਤਿੰਨ ਪਸ਼ੂ ਸੂਵੇ ਸੀ ਤਾਂ ਵੇਚਣੇ ਆ।
ਠੀਕ ਹੈ ਜੀ। ਠੀਕ ਹੈ। ਮਾੜਾ ਡਰਦੀ ਹੈ ਪੱਗ ਵਾਲੇ ਬਾਈ ਤੋਂ, ਤੇ ਤਾਂ ਕਰਕੇ ਭਰਾ ਇਹ।
ਇਧਰ
ਠੀਕ ਹੈ ਜੀ, ਉਹਨੂੰ ਐ ਵੀ ਡਾਕਟਰ ਆ।
ਇਧਰ।
ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਲਓ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਠੀਕ ਹੈ ਜੀ। ਬਾਕੀ ਭਰਾ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਜ਼ਿਮੀਂਦਾਰ ਭਰਾ ਆਪਣਾ, ਪਿੰਡ ਬਖਤਗੜ੍ਹ, ਮਾਲ ਸੁੱਖ ਨਾਲ ਰੱਖਿਆ ਵਧੀਆ। ਠੀਕ ਹੈ ਜੀ। ਵੱਧ ਹੋ ਗਿਆ ਮਾਲ ਤਾਂ ਕਰਕੇ ਘਟਾ ਰਹੇ ਆ ਤੇ ਵੇਚ ਰਹੇ ਆ। ਠੀਕ ਹੈ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.